ਜੋ ਸਾਡੇ ਪਿੰਡ ਪਿਛਲੇ ਦਿਨੀਂ ਪਿਆਰਾ ਸਿੰਘ ਦਾ ਜੋ ਕਤਲ ਹੋਇਆ ਬੇਰਹਿਮੀ ਦੇ ਨਾਲ, ਉਸ ਦੇ ਸਬੰਧ ਦੇ ਵਿੱਚ ਦੋਵੇਂ ਪਿੰਡ ਕੋਠੇ ਢਾਬ ਸ਼ੇਰ ਸਿੰਘ ਵਾਲਾ ਤੇ ਢਾਬ ਸ਼ੇਰ ਸਿੰਘ ਵਾਲਾ ਦੇ ਸਮੂਹ ਨਗਰ ਨਿਵਾਸੀ ਇਕੱਤਰ ਹੋਏ ਆ। ਅੱਜ ਵਿਚਾਰ ਵਟਾਂਦਰਾ ਕੀਤਾ ਗਿਆ ਸਮੂਹ ਨਗਰ ਨਿਵਾਸੀਆਂ ਨੇ ਕਿ ਜਿਹੜਾ ਇਹ ਕਤਲ ਹੋਇਆ, ਉਸ ਦੀ ਪੁੱਛ ਪੜਤਾਲ ਪੂਰੀ ਤਰ੍ਹਾਂ ਦੇ ਵਿੱਚ ਜਾਂਚ ਹੋਵੇ ਤੇ ਉਸ ਦੇ ਸਬੰਧ ਦੇ ਵਿੱਚ ਸਰਪੰਚ ਸਾਹਿਬ ਬੋਲਣਾ ਚਾਹੁਣਗੇ। ਹਾਂਜੀ ਸਰਪੰਚ ਸਾਹਿਬ।
ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਆਪਣੇ ਪਿੰਡ ਦੇ ਵਿੱਚ ਹੋਈ ਹੈ। ਅਸੀਂ ਇਹ ਸਮੂਹ ਨਗਰ ਵਾਸੀਆਂ ਨੂੰ ਇਹੀ ਰਾਏ ਦਿੰਦੇ ਹਾਂ ਵੀ ਜੇ ਇਕੱਠੇ ਹੋ ਕੇ ਚੱਲਣਗੇ ਤੇ ਇਹਦੀ ਕਾਰਵਾਈ ਹੋ ਜਾਣੀ ਹੈ, ਕਿਉਂਕਿ ਆਪਣੇ ਤੇ ਬਹੁਤ ਹੀ ਗਲਤ ਜਿਹੜਾ ਕਤਲ ਵੀ ਹੋ ਗਿਆ ਤੇ ਬਹੁਤ ਹੀ ਗਲਤ ਚੈਨਲਾਂ ਨੇ ਆਪਣੇ ਤੇ ਝੂਠੇ ਇਲਜ਼ਾਮ ਲਾਤੇ, ਕਿਉਂਕਿ ਬੰਦਾ ਸਹੀ ਸੀਗਾ, ਬੰਦੇ ਨੂੰ ਗਲਤ ਸਾਬਤ ਕਰਤਾ। ਨੇ ਤੇ ਖਬਰ ਲਾਈ ਹੈ, ਬਹੁਤ ਬਹੁਤ ਗਲਤ ਖਬਰ ਲਾਈ ਹੈ। ਅਸੀਂ ਇਹੀ ਆਹਨੇ ਆ ਵੀ ਉਹੀ ਚੈਨਲਾਂ ਵਾਲੇ ਦੁਬਾਰੇ ਅਸਲੀਅਤ
ਆ ਕੇ ਪਿੰਡ 'ਚ ਪੜਤਾਲ ਕਰਨ।
ਪਿੰਡ ਦੇ ਵਿੱਚ ਆ ਕੇ ਆਪਣਾ ਪਤਾ ਕਰਕੇ
ਪਤਾ ਕਰਕੇ ਤੇ ਸੱਚ ਦੀ ਖਬਰ ਲਾਉਣ।
ਗਲਤ ਖਬਰ। ਮੈਂ ਫਰੀਦਕੋਟ ਜ਼ਿਲ੍ਹਾ ਪ੍ਰਧਾਨ, ਸਾਬਕਾ ਪ੍ਰਧਾਨ ਬੋਲਦਾ ਜੀ। ਮੇਰੀ ਸੀ ਬਹੁਤ ਹੀ ਮਾੜੀ ਗੱਲ ਹੋਈ ਹੈ ਜੋ ਕਤਲ ਹੋਇਆ ਹੈ ਪਿਆਰਾ ਸਿੰਘ ਦੇ ਆ। ਇਹ ਬਹੁਤ ਮੰਦਭਾਗੀ ਗੱਲ ਹੈ। ਪਿਆਰਾ ਸਿੰਘ ਬੰਦਾ ਬਹੁਤ ਬੀਬਾ ਬੰਦਾ ਸੀ, ਭਗਤ ਬੰਦਾ ਸੀਗਾ। ਇਹ ਸੱਚਾਈ ਹੈ ਵੀ ਵਾ ਕਿਸੇ ਚਾਰ ਪਿੰਡ ਗਵਾਹੀ ਦੇਣਗੇ, ਹਰ ਹਰ ਪਿੰਡ ਨਗਰ ਵਾਸੀ ਗਵਾਹੀ ਦੇਊਗਾ ਵੀ ਬੰਦਾ ਉਹ ਸੱਚਾ ਸੀਗਾ ਤੇ ਆਪਣਾ ਕਿ ਗਲਤ ਜਿਹੜਾ ਉਹਦੇ ਤੇ ਇਲਜ਼ਾਮ ਲਾਇਆ ਗਿਆ ਤੇ ਜੋ ਵੀ ਕਾਰਵਾਈ ਹੋਈ, ਘਰ ਵਾਲੀ ਨੇ ਉਸ ਨੂੰ ਮਾਰਿਆ ਗਿਆ, ਉਹਦੇ ਨਾਲ ਹੋਰ ਵੀ ਬੰਦੇ ਹੋ ਸਕਦੇ, ਇਹ ਇਨਕੁਆਰੀ ਦੁਬਾਰਾ ਕੀਤੀ ਜਾਏ, ਮੇਰੀ ਇਹ ਬੇਨਤੀ ਹੈ ਜੀ।
ਚਾਰਾਂ ਪਿੰਡਾਂ ਦੇ ਵਿੱਚ ਕਿਸੇ ਤੋਂ ਸਬੂਤ ਹੋਣਾ ਜੀ। ਬਾਅਦ ਚ ਜਿਹਨੇ ਆਪਣਾ ਗਲਤ ਰਾਏ ਦਿੱਤੀ ਹੈ ਜਾਂ ਮੀਡੀਆ ਬਣਾਈ ਹੈ, ਉਹਦੇ ਬਾਹਰ ਚ ਧਰਨਾ ਲਾਵਾਂਗੇ ਅਸੀਂ, ਸਾਰਾ ਪਿੰਡ, ਚਾਰ ਪਿੰਡ ਜਿਹੜੇ ਇਕੱਠੇ ਹੋ ਕੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦੇ ਵਿੱਚ ਪਿਆਰਾ ਸਿੰਘ ਦਾ ਕਤਲ ਹੋਇਆ, ਬਹੁਤ ਮੰਦਭਾਗੀ ਜਿਹੜੀ ਹੈਗੀ ਹੈ ਖਬਰ ਹੈਗੀ ਹੈ। ਇਹਨਾਂ ਨੇ ਜਿਹੜਾ ਕਿਸੇ ਨਾਲ ਸਲਾਹ ਮਸ਼ਵਰਾ ਕਰਕੇ ਕੁੜੀਆਂ ਤੇ, ਛੋਟੀਆਂ ਕੁੜੀਆਂ ਤੇ ਇਲਜ਼ਾਮ ਲਾਤਾ। ਹੁਣ ਕੁੜੀਆਂ ਦਾ ਜਿਹੜਾ ਵਾਰਸ ਕੋਈ ਹੈ ਹੀ ਨਹੀਂਗਾ, ਇਹਨਾਂ ਦੀ ਦੇਖਭਾਲ ਲਈ ਵੀ ਕੀਤਾ ਜਾਵੇ।
ਇਹ ਪਿੰਡ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਆਪਣੇ ਪਿੰਡ ਵਿੱਚ ਬਹੁਤ ਹੀ ਮੰਦਭਾਗੀ ਵਾਰਦਾਤ ਹੋ ਗਈ ਆ। ਇਹ ਆਪਣਾ ਹੱਕ ਬਣਦਾ ਪਿੰਡ ਵਾਸੀਆਂ ਦਾ, ਇਕੱਠੇ ਹੋ ਕੇ, ਚਾਰ ਪਿੰਡ ਇਕੱਠੇ ਹੋ ਕੇ ਆਪਾਂ ਉਹ ਬੱਚਿਆਂ ਨੂੰ ਇਨਸਾਫ ਦਵਾਈਏ ਤੇ ਜਿਹੜੇ ਉਸ ਕਾਂਡ ਦੇ ਵਿੱਚ ਰਲੇ ਆ, ਆਪਾਂ ਉਹਨਾਂ ਨੂੰ ਜੋ ਵੀ ਸਜ਼ਾ ਦੇ ਹੱਕਦਾਰ ਆ, ਉਹਨਾਂ ਨੂੰ ਸਜ਼ਾ ਦਵਾ ਸਕੀਏ ਤੇ ਉਹਦੇ ਬੱਚਿਆਂ ਦੇ, ਛੋਟੀਆਂ ਛੋਟੀਆਂ ਬੱਚੀਆਂ ਜੀ, ਉਹਨਾਂ ਦੇ ਵਿਆਹ ਵੀ ਕਰਨੇ ਆ, ਸਭ ਕੁਝ ਕਰਨਾ ਜੀ।
ਪਾਲਣ ਪੋਸ਼ਣ ਵੀ ਕਰਨਾ।
ਬਸ। ਹਾਂਜੀ, ਤੇ ਬਸ ਉਹਨਾਂ ਦੀ ਬਸ ਬਸ ਤੁਸੀਂ ਸਮਝ ਗਏ ਹੋਵੋਗੇ, ਸਮਝਣ ਵਾਲੇ ਸਮਝ ਜਾਂਦੇ ਜੀ।
ਉਹਨਾਂ ਦਾ ਕੋਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।